ਨੇ। ਇਹ ਇਹਨਾਂ ਨੇ ਸਾਰਾ ਇਹ ਮੈਂ ਤੇ ਸਰਕਾਰੀ ਕਾਲਜ ਬਣਾਓ। ਸਰਕਾਰੀ ਕਾਲਜ ਬਣਾਓ। ਪਬਲਿਕ ਕਾਲਜ਼ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ।
ਸਰਕਾਰੀ ਕਾਲਜ ਬਣਾਓ।
ਪਬਲਿਕ ਕਾਲਜ਼ ਸਮਾਣਾ ਨੂੰ ਸਰਕਾਰੀ ਕਾਲਜ ਬਣਾਓ।
ਨਾਰ ਸਿੰਘ ਫਤਿਹ ਮਾਜਰੀ।
ਹਾਂ, ਨਾਰ ਸਿੰਘ ਜੀ, ਜਿਹੜੇ ਕਾਲਜ ਹੈ ਪ੍ਰਾਈਵੇਟ ਹੈ, ਗਰੀਬ ਬੱਚੇ 35-40 ਹਜ਼ਾਰ ਕੇ ਜਿਹੜੇ ਮਾਂ-ਬਾਪ ਹੈ, ਉਹਨਾਂ ਕੀ ਫੀਸ ਭਰ ਸਕਦੇ हैं?
ਨਹੀਂ ਭਰ ਸਕਦੇ ਜੀ। ਇਹ ਗਰੀਬ ਆਦਮੀਆਂ ਵਾਸਤੇ ਸਰਕਾਰੀ ਹੋਵੇ, ਚਲੋ ਸਰਕਾਰ ਦੀ ਫੀਸ ਲੋਕ ਭਰ ਕੇ, ਅੱਛਾ, ਗਰੀਬ ਲੋਕ ਪੜ੍ਹਨਾ ਚਾਹੁੰਦੇ ਨੇ, ਪਰ ਜੇ ਸਰਕਾਰੀ ਹੋਵੇ ਤਾਂ ਫੇਰ ਹੀ ਹੈ ਨਾ। ਇਸ
ਹੁਣ ਲੜਕੀਆਂ ਨੂੰ ਕਿੰਨੀ ਮੁਸ਼ਕਿਲ ਆਉਂਦੀ ਹੈ?
ਹੈ ਜੀ?
ਲੜਕੀਆਂ ਵਾਸਤੇ ਕਿੰਨੀ?
ਲੜਕੀਆਂ ਵਾਸਤੇ ਬਹੁਤ ਜ਼ਿਆਦਾ ਜੀ। ਅੱਛਾ, ਜ਼ਿਆਦਾ ਆਉਂਦੀ ਹੈ। ਅੱਛਾ, ਲੜਕੀਆਂ ਪੜ੍ਹਦੀਆਂ ਵੱਧ ਨੇ ਸਗੋਂ।
ਕਾਲਜ ਮਤਲਬ ਇੰਨਾ ਮਹਿੰਗਾ ਹੋਣ ਕਰਕੇ?
ਹਾਂ, ਮਹਿੰਗੇ ਕਰਕੇ ਜਾ ਨਹੀਂ ਸਕਦੇ ਬਸ ਬੱਚੇ। ਪਟਿਆਲੇ ਜਾਂਦੇ ਨੇ ਜਾਂ ਹੋਰ ਕਿਸੇ ਪਾਸੇ ਜਾਂਦੇ ਨੇ, ਪਰ ਉਹਨਾਂ ਨੂੰ ਫਿਰ ਵੀ ਉਹ ਛੱਡ ਜਾਂਦੇ, ਵਿਚਾਲੇ ਛੱਡ ਜਾਂਦੇ ਨੇ। ਇੱਥੇ ਜੇ ਕਿਤੇ ਇੱਥੇ ਹੋ ਜੇ, ਨਾਲੇ ਨੇੜੇ ਹੈ, ਨਾਲੇ ਘਰ 'ਚ ਪੜ੍ਹ ਲੈਣਗੇ ਬੱਚੇ।
ਠੀਕ ਹੈ।
ਜੋ ਪੰਜਾਬ ਸਰਕਾਰ ਨੇ ਸਿੱਖਿਆ ਨੀਤੀ ਦਾ ਇਹ ਢੰਡੋਰਾ ਪਿੱਟ ਰਹੀ ਹੈ, ਉਹਦੀ ਪੋਲ ਤੁਹਾਡੇ ਸਾਹਮਣੇ ਆ ਖੁੱਲ੍ਹੀ ਹੈ, ਜਿਹਦੇ ਵਿੱਚ ਆ ਧੀਮਾਨ ਇੱਕ ਆਈਏਐਸ ਅਫਸਰ ਹੈ, ਜਿਹੜਾ ਇਹ ਸਾਰੇ ਸਿੱਖਿਆ ਨੀਤੀ ਦੀ ਇਹ ਪ੍ਰੋਗਰਾਮ ਚਲਾ ਰਿਹਾ ਹੈ। 31 ਮਈ ਤੱਕ ਇਹਨਾਂ ਨੇ ਚਲਾਣਾ ਹੈ। ਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਐਮਐਲਏ ਨੇ ਜਾਂ ਮੰਤਰੀ ਨੇ ਇਹਨਾਂ ਦੇ, ਇਹ ਸਰਕਾਰ ਨੇ, ਸਿਸੋਦੀਆ ਨੇ ਆਣ ਕੇ ਇੱਥੇ ਜਿਹੜਾ 1300 ਕਰੋੜ ਰੁਪਏ ਦਾ ਦਿੱਲੀ ਘਪਲਾ ਕਰਕੇ ਆਇਆ ਹੈ, ਉਥੇ ਜਿਹੜੇ ਕਮਰਿਆਂ ਨੂੰ 8800 ਰੁਪਈਆ ਸਕੁਏਅਰ ਫੁੱਟ ਇਹਨਾਂ ਨੇ ਘਪਲਾ ਕਰਕੇ ਉਥੇ 24,000 ਕਹਿੰਦੇ ਕਮਰੇ ਬਣਾਏ, ਔਰ 1300 ਕਰੋੜ ਰੁਪਏ ਦਾ ਜੋ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਇਹਨਾਂ ਦੇ ਪਰਚਾ ਦਰਜ ਕਰਨ ਵਾਸਤੇ। ਹੁਣ ਇਹਨਾਂ ਨੇ ਪੰਜਾਬ ਨੂੰ ਆਣ ਕੇ ਲੁੱਟਣਾ ਸ਼ੁਰੂ ਕਰਤਾ ਹੈ। ਅੱਜ ਇਹਨਾਂ ਨੇ ਸਾਰੀ ਡਿਟੇਲ ਆ, ਮੈਂ ਚਿੱਠੀ ਕਢਾ ਕੇ ਲਿਆਂਦੀ ਹੈ ਕਿ ਧੀਮਾਨ ਇਹਨਾਂ ਦਾ ਆਈਏਐਸ ਅਫਸਰ ਹੈ, ਇਹਦੀ ਪਹਿਲਾਂ ਘਰ ਵਾਲੀ ਹੈ ਜਿਹੜੀ, ਉਹ ਝੂਠੇ ਅਮਰੂਦ ਲਾ ਕੇ, ਝੂਠੇ ਦਰਖਤ ਲਾ ਕੇ, ਉਹ ਗਮਾਡਾ ਦੇ ਵਿੱਚ ਮੋਹਾਲੀ, ਉਹ ਕਰੋੜਾਂ ਰੁਪਏ ਸਕੈਂਡਲ 'ਚ ਫਸੀ ਹੈ। ਹੁਣ ਉਹਦੇ ਘਰ ਵਾਲਾ ਜਿਹੜਾ ਧੀਮਾਨ ਆਈਏਐਸ ਅਫਸਰ, ਹੁਣ ਉਹਨੇ ਸਿੱਖਿਆ ਨੀਤੀ ਦੇ ਵਿੱਚ ਸਕੈਂਡਲ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇਹਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੈ। ਇਹ ਸੀਬੀਆਈ ਨੂੰ ਆ ਸਾਰੀ ਡਿਟੇਲ ਨਾਲ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ, ਤਾਂ ਕਿ ਦਿੱਲੀ ਵਿੱਚ ਜਿਵੇਂ ਇਹਨਾਂ ਨੇ ਦਿੱਲੀ ਲੁੱਟਿਆ ਹੈ, ਇਸ ਤਰ੍ਹਾਂ ਪੰਜਾਬ ਨੂੰ ਨਾ ਲੁੱਟ ਲੈਣ। ਇਹਦੇ ਵਿੱਚ ਪੂਰੀ ਡਿਟੇਲ ਲਿਖੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਪੁਰਾਣੀਆਂ ਕੰਧਾਂ ਬਣਾ ਕੇ ਹੁਣ 1000 ਕਿਲੋਮੀਟਰ ਕਹਿੰਦੇ ਅਸੀਂ ਸਕੂਲ ਦੀ ਕੰਧ ਬਣਾਈ ਹੈ। ਦੱਸੋ, ਇਹ ਪਿੰਡਾਂ ਦੇ ਖਲੋਤੇ ਨੇ ਲੋਕ, ਇਹਨਾਂ ਨੂੰ ਪੁੱਛੋ ਵੀ ਕਿ ਸਕੂਲ 'ਚ ਕੰਧ ਬਣੀ ਹੈ, ਕਿ ਸਕੂਲ 'ਚ ਕੋਈ ਨਵਾਂ ਕਮਰਾ ਬਣਿਆ ਹੈ, ਕਿ ਸਕੂਲ ਦੇ ਵਿੱਚ ਕੋਈ ਨਵਾਂ, ਇਹਨਾਂ ਨੇ ਸਿਰਫ ਜਿਹੜੀਆਂ ਪੁਰਾਣੀਆਂ ਕੰਧਾਂ ਸਨ, ਇਹ ਕਹਿੰਦੇ ਅਸੀਂ 6000 ਕਿੰਨੇ ਟਾਇਲਟ ਹੀ ਬਣਾ ਤੇ ਨੇ। ਦੱਸੋ ਕਿਹੜੇ ਸਕੂਲ 'ਚ ਟਾਇਲਟ ਬਣਿਆ ਜੀ? ਇਹ ਮਤਲਬ ਵੀ ਇਹ ਘਪਲਾ ਕਰ ਰਹੇ ਨੇ। ਇਸ ਲਈ ਸਾਡੀ ਇਹੀ ਮੰਗ ਹੈ ਵੀ CBI ਤੋਂ ਇਹਦੀ ਇਨਕੁਆਇਰੀ ਨਾਲ ਕਰਾਉਣ ਤਾਂ ਕਿ ਇਹ ਘਪਲਾ ਨਾ ਇੱਥੇ ਹੋ ਸਕੇ। ਇਹ ਧੀਮਾਨ ਹੈ ਜਿਹੜਾ ਤੇ ਇਹਦੀ ਘਰ ਵਾਲੀ, ਦੋਨੇ ਲੁਟੇਰੇ ਅਫਸਰ ਨੇ ਜਿਹੜੇ, ਇਹ ਕੇਜਰੀਵਾਲ ਦੇ ਚਹੇਤੇ ਨੇ, ਮਨੀਸ਼ ਸਿਸੋਦੀਆ ਦੇ ਚਹੇਤੇ ਨੇ ਤੇ ਭਗਵੰਤ ਮਾਨ ਦੇ ਚਹੇਤੇ ਨੇ। ਇਸ ਲਈ ਇਹਨਾਂ ਤੋਂ ਸੁਚੇਤ ਹੋਣਾ, ਪਹਿਲਾਂ ਹੀ ਅਸੀਂ ਸੁਚੇਤ ਕਰ ਰਹੇ ਹਾਂ ਵੀ ਇਹ ਕਿਤੇ ਵੱਡਾ ਘਪਲਾ ਨਾ ਕਰਕੇ ਲੈ ਜਾਣ ਇੱਥੇ ਪੰਜਾਬ ਦੇ ਵਿੱਚੋਂ।
ਠੀਕ ਹੈ, ਠੀਕ।
ਪੁਰਸ਼ੋਤਮ ਜੀ, ਅੱਜ ਇਹ ਵੇ ਕਿ ਇਹ ਪਬਲਿਕ ਕਾਲਜ ਸਮਾਣਾ ਜੋ ਸਬ ਡਿਵੀਜ਼ਨ ਦੇ ਵਿੱਚ ਪਾਤੜਾਂ ਸਬ ਡਿਵੀਜ਼ਨ ਤੇ ਸਮਾਣਾ ਸਬ ਡਿਵੀਜ਼ਨ, ਦੋ ਸਬ ਡਿਵੀਜ਼ਨਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਹਨ ਸਮਾਣਾ ਪਬਲਿਕ ਕਾਲਜ ਵਿੱਚ। ਤੇ ਇਹ ਸਮਾਣੇ ਦੇ ਲੋਕਾਂ ਦੀ, ਸਮਾਣੇ ਦੇ ਬੱਚਿਆਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਹੈ ਕਿ ਇਹਨੂੰ ਸਰਕਾਰੀ ਕਾਲਜ ਬਣਾਇਆ ਜਾਵੇ। ਤੇ ਸਰਕਾਰ ਨੇ, ਆਹ ਜਿਹੜੀ ਮੌਜੂਦਾ ਅਖੌਤੀ ਸਰਕਾਰ ਹੈ, ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜ ਨੂੰ ਬਣਾ ਲਿਆ ਹੈ। ਸੈਸ਼ਨ ਦੇ ਵਿੱਚ ਮੀਤ ਹੇਅਰ ਸੀ ਜਦੋਂ ਸਿੱਖਿਆ ਮੰਤਰੀ, ਉਹ ਬੋਲ ਰਿਹਾ ਸੀ, ਕਹਿੰਦੇ ਅਸੀਂ ਇੱਕ ਨਹੀਂ, ਕਹਿੰਦੇ ਚਾਰ ਜਿਹੜੇ ਕਾਲਜ ਨੇ ਉਹ ਸਰਕਾਰੀ ਕਾਲਜ ਬਣਾਵਾਂਗੇ ਤੇ ਟੇਕ ਓਵਰ ਕਰ ਲਏ ਹੈ। ਤੇ ਮਤਲਬ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕ ਓਵਰ ਨਹੀਂ ਕੀਤਾ। ਇਹ ਝੂਠਾਂ ਦੀ ਸਰਕਾਰ ਹੈ, ਝੂਠ ਬੋਲਦੇ ਨੇ। ਹੁਣ ਕਹਿੰਦੇ ਵੀ ਅਸੀਂ ਬੜੀ ਸਿੱਖਿਆ ਨੀਤੀ ਹੈ ਜਿਹੜੀ ਅਸੀਂ ਕਰ ਰਹੇ ਹਾਂ। ਆਹ ਜਿਹੜਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਤੇ ਨਾਲ ਸਤਿੰਦਰ ਜੈਨ, ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ, ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਘਪਲਾ ਕੀਤਾ ਸੀ, ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਘਪਲਾ ਕਰਨਾ ਚਾਹੁੰਦੇ ਨੇ। ਸਾਡੀ ਇਹੀ ਮੰਗ ਹੈ ਕਿ ਇਸ ਕਾਲਜ ਨੂੰ, ਜਿੱਥੇ 2000 ਦੇ ਲਗਭਗ ਬੱਚੇ ਪੜ੍ਹਦੇ ਹਨ, ਜਿਹੜੇ ਇੰਜੀਨੀਅਰ ਜਾਂ ਹੋਰ ਕੋਈ ਸਾਇੰਸ ਦੀਆਂ ਕਲਾਸਾਂ ਜਾਂ ਇਕਨੋਮਿਕਸ ਦੀਆਂ ਕਲਾਸਾਂ ਜਾਂ ਆਰਟਸ ਦੀਆਂ ਕਲਾਸਾਂ ਲੱਗਦੀਆਂ, ਜਿਹੜੇ ਕੋਰਸ ਹਨ, ਉੱਥੇ ਗਰੀਬ ਬੱਚੇ ਨੇ ਜਿਹੜੇ ਉਹ ਫੀਸ ਨਹੀਂ ਭਰ ਸਕਦੇ, ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਉਹਨਾਂ ਨੂੰ ਪੜ੍ਹਾਉਣ ਵਾਸਤੇ ਜੇ ਸਰਕਾਰ ਸੁਹਿਰਦ ਹੈ ਤੇ ਜਿਵੇਂ ਆਹ ਹਰਿਆਣੇ ਦੇ ਵਿੱਚ ਹੀ ਲਾ ਲਓ, ਹਰ ਸਬ ਡਿਵੀਜ਼ਨ ਵਿੱਚ ਸਰਕਾਰੀ ਕਾਲਜ ਹੈ, ਪਰ ਸਮਾਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਜੇ ਤੱਕ ਇਹਨਾਂ ਨੇ, 3 ਸਾਲ ਹੋ ਗਏ ਨੇ ਇਹਨਾਂ ਦੀ ਸਰਕਾਰ ਬਣੀ ਨੂੰ, ਇੱਕ ਵੀ ਸਰਕਾਰੀ ਕਾਲਜ ਨਹੀਂ ਬਣਾਇਆ। ਝੂਠ ਮਾਰੀ ਜਾਂਦੇ ਨੇ। ਝੂਠਾਂ ਦੀ ਤਾਂ ਇਹਨਾਂ ਦੀ ਬੇਸ਼ਰਮੀ ਦੀ ਹੱਦ ਮੁੱਕ ਗਈ ਹੈ ਕਿ ਇੰਨੇ ਝੂਠ ਮਾਰਦੇ ਨੇ। ਕੋਈ ਅੱਜ ਤੱਕ ਕਿਸੇ ਸਰਕਾਰ ਨੇ ਇਹਨਾਂ ਕੋਲ ਝੂਠ ਨਹੀਂ ਮਾਰਿਆ।
ਇਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਤੁਸੀਂ?
ਇਸ ਮੁੱਦੇ ਤੱਕ ਹੁਣ ਮੈਂ ਅਜੇ ਅੱਜ ਅਸੀਂ ਆਏ ਹਾਂ, ਇਹ ਕਾਲਜ ਦੇ ਸਾਰੇ ਵਿਦਿਆਰਥੀਆਂ ਨਾਲ, ਸਾਰੇ ਮਾਪਿਆਂ ਨਾਲ ਇਹਨਾਂ ਨਾਲ ਗੱਲ ਕਰਾਂਗੇ ਤੇ ਇਸ ਤੋਂ ਬਾਅਦ ਜੇ ਇਹਨਾਂ ਨੇ ਸਰਕਾਰੀ ਕਾਲਜ ਨਾ ਬਣਾਇਆ ਤਾਂ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸੀਂ ਰਾਏ ਕਰਕੇ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਆ ਉਹ ਉਹਨੂੰ ਸ਼ੁਰੂ ਕਰਾਂਗੇ ਅਸੀਂ।
ਠੀਕ।